ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ welcome ਆ Jagdeep dairy farm ਤੇ। Jagdeep dairy farm ਵੇਖਣ ਵਾਲਿਆਂ ਦਾ ਸਵਾਗਤ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਫੇਰ ਆਪਾਂ ਨਵਾਂ ਲੋਡ ਲੈ ਕੇ ਹਾਜ਼ਰ ਹਾਂ। ਗਿਆਰਾਂ ਬਾਰਾਂ ਝੋਟੀਆਂ ਦਾ ਲੋਡ, ਨਵਾਂ ਲੋਡ ਲੈ ਕੇ ਹਾਜ਼ਰ ਹਾਂ। ਵੱਡੀਆਂ ਝੋਟੀਆਂ, ਚੈਂਪੀਅਨ ਹਾਥੀ ਜਿੱਡੀਆਂ ਝੋਟੀਆਂ ਲੈ ਕੇ ਪਹੁੰਚੀਆਂ, ਕੁੰਡੇ ਸਿੰਗਾਂ ਵਾਲੀਆਂ ਚੈਂਪੀਅਨ ਝੋਟੀਆਂ ਜਿਹਨੂੰ ਆਂਦੇ ਆ। ਆਜੋ ਕਰਦੇ ਹਾਂ ਜਗਦੀਪ ਵੀਰ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Jagdeep dairy farm ਵੇਖਣ ਵਾਲਿਆਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰੇ ਪਿਆਰ ਬਖਸ਼ਿਆ। ਅੱਜ ਆਪਾਂ ਉਹ ਝੋਟੀਆਂ ਦਿਖਾਵਾਂਗੇ ਵੀਰੇ ਜਿਹੜੀਆਂ ਮਤਲਬ ਚੈਂਪੀਅਨ ਮੇਲਾ ਲੜਨ ਵਾਲੀਆਂ ਝੋਟੀਆਂ ਵੀਰੇ ਆਪਣੇ ਕੋਲ ਖੜੀਆਂ। ਦੱਸਦੇ ਹਾਂ ਵੀ ਸਭ ਤੋਂ ਮਤਲਬ ਟੌਪ ਕਲਾਸ ਦੀ ਕਹਿ ਦਈਦੀ ਬਰੀਡ ਤੇ ਮਤਲਬ ਜੇ ਝੋਟੀਆਂ ਵੀਰੇ ਦੀਆਂ। ਬਾਕੀ ਆਪਣੇ ਕੋਲ ਤੋਕੜਾ ਗੱਬਣਾ ਵੀ ਮਤਲਬ ਵੀ ਝੋਟੀਆਂ ਖੜੀਆਂ ਆਪਣੇ ਕੋਲ ਦੀਆਂ। ਗੱਲ ਕਰਦੇ ਹਾਂ ਵੀਰੇ ਪਹਿਲੇ ਨੰਬਰ ਤੇ ਕੱਟੀ ਵੀਰੇ, ਚਾਰ ਦੰਦ ਕੱਟੀ ਵੀਰੇ ਦੀਆਂ। ਕਹਿਣ ਵਾਲੀ ਗੱਲ ਨਹੀਂ ਵੀਰੇ, ਕੰਡੇ ਵਾਲਾ ਦੁੱਧ ਜਿਹੜਾ ਵੀਰ ਭਰਾ ਮਰਜ਼ੀ ਮੰਨ ਕੇ ਵੀਰੇ ਅਠਾਰਾਂ ਕਿਲੋ ਸਟਾਰਟਿੰਗ ਲੈ ਜੇ ਵੀਰ, ਜਿਹੜੀ ਗੱਲ ਕਰਨ ਵਾਲੀ ਆ। ਚਾਰ ਦੰਦ ਮੂੰਹ ਕੱਟੀ ਆ। ਮਤਲਬ ਵੀ ਸਭ ਤੋਂ ਗੱਲ ਆਪਾਂ ਉਹ ਗੱਲ ਦੀ ਗੱਲ ਕਰਦੇ ਨੇ ਵੀ ਗਾੜੀ ਦੀ ਗਾੜੀ ਐ ਟਾਈਮ ਤੇ ਸਾਢੇ ਤਿੰਨ ਕਿਲੋ ਦੀ ਝੋਟੀ ਦੀ ਪਹਿਲੇ ਪਲੂਨ ਦੀ ਗਾੜੀ ਵੀਰੇ ਦੀ।
ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਸੂਈ ਨੂੰ ਵੀਰੇ ਇਹਨੂੰ ਅੱਠਵਾਂ ਦਿਨ ਹੈ ਅੱਜ ਅੱਜ ਝੋਟੀ ਨੂੰ ਵੀਰੇ ਦੇ ਜੀ।
ਅੱਠਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਜੀ, ਮੰਨ ਲਾ ਵੀ ਸਿਰ ਤੋਂ ਰੱਖ ਕੇ ਚੈਂਪੀਅਨ ਝੋਟੀ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ, ਤੇ ਮੂੰਹ ਚਾਰ ਦੰਦ ਵੀਰੇ ਤੇ ਦੀਆਂ।
ਬਾਕੀ ਮੂੰਹੋਂ ਚਾਰ ਦੰਦ, ਬਾਕੀ ਕੱਦ ਕਾਠ ਦੀ ਵੱਡੀ ਜਿਹਨੂੰ ਆਂਦੇ ਆ, ਫੁੱਲ ਸਾਈਜ਼ ਵੱਡੀ ਜਿਹਨੂੰ ਆਂਦੇ ਝੋਟੀ।
ਹਾਂਜੀ ਜੀ
ਬਾਕੀ ਥਣ ਥੁਣ ਵੀ ਬਹੁਤ ਸੋਹਣਾ ਲੱਗਾ, ਚੈਂਪੀਅਨ
ਵੀਰੇ, ਮੇਲੇ ਮੇਲੇ ਦੇ ਵੀਰੇ ਪੈਣ ਵਾਲੀ ਝੋਟੀ ਆ। ਪਰਮਾਤਮਾ ਤੁਹਾਡਾ ਤੇ ਪਹਿਲੇ ਕੱਟੀ ਵੀਰੇ ਵੀਹ ਤੋਂ ਬਾਅਦ ਚੱਲੇਗੀ ਵੀਰੇ ਦੀ, ਜਿਹੜੀ ਗੱਲ ਕਰਨ ਵਾਲੀ ਵੀਰੇ।
ਵੀਹ ਤੋਂ ਵੀਰ ਹੋਣੀ ਕਹਿੰਦੇ ਪਲੱਸ ਚੱਲੂਗੀ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਸਿੰਗ ਸੁੰਗ ਵੀ ਬਹੁਤ ਕੁੰਡਾ ਸਿੰਗ ਲੱਗਾ, ਫੁੱਲ ਸਾਈਜ਼ ਵੱਡੀ ਜਿਹਨੂੰ ਆਂਦੇ ਆ।
ਹਾਂਜੀ ਜੀ, ਹਾਂਜੀ ਜੀ
ਬਾਕੀ ਸੱਤ ਅੱਠ ਦਿਨ ਹੋਏ ਸੂਈ ਨੂੰ ਵੀਰ ਹੋਣੀ ਆਂਦੇ। ਇਹ ਟਾਈਮ ਤੇ ਦੁੱਧ ਕਿੰਨਾ ਦੱਸਿਆ ਵੀਰ ਜੀ?
ਵੀਰੇ, ਅਠਾਰਾਂ ਕਿਲੋ ਐ ਨਾਪ ਕੇ ਦੁੱਧ ਤਿਆਰ ਹੈ ਮੇਰੇ ਝੋਟੀ ਥੱਲੇ ਵੀਰੇ।
ਕੰਡੇ ਵਾਲਾ ਵੀਰ ਹੋਣੀ ਆਂਦੇ ਅਠਾਰਾਂ ਕਿਲੋ ਇਸ ਵੇਲੇ ਨਾਪ ਕੇ।
ਹਾਂ ਜੀ ਜੀ
ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਵੀਰੇ, ਬਾਕੀ ਪਰਮਾਤਮਾ ਸੁੱਖ ਰੱਖੇ ਵੀ ਇਹ ਜਿਹੜਾ ਚੱਡਾ ਨਾ ਇੱਕ ਕਰਮਾਂ ਵਾਲੀਆਂ ਨੂੰ ਲੱਗਦਾ ਲੇਵੇ ਇਦਾਂ ਦੇ ਵੀਰੇ ਤੇ, ਜਿਹੜੀ ਗੱਲ ਕਰਨ ਵਾਲੀ ਵੀਰੇ ਦੇ ਆ। ਤੇ ਬਾਕੀ ਗੱਲ ਇਹਨਾਂ ਦੀ ਵੀਰੇ ਵੇਖ, ਇਹਨਾਂ ਦੀ ਆਪਾਂ ਵੀਰ ਗਾੜੀ ਮੇਲਾ ਸਿਰ ਤੇ ਵਿਸਾਖੀ ਆਈ ਜਾਂਦੀ ਵੀਰ ਜੀ, ਇਹਨਾਂ ਦਾ ਆਪਾਂ ਫੋਨ ਤੇ ਰੇਟ ਕਰਾਂਗੇ। ਜੇ ਕੋਈ ਰਹਿ ਗਈ ਵੀਰੇ ਆਪਾਂ ਮੇਲੇ ਤੇ ਪਾਉਣੀ ਝੋਟੀ ਦੇ ਦੀਆਂ ਤੇ ਫਿਰ ਇਹਦਾ ਮੁੱਲ ਵੀਰੇ ਚੰਗੀਆਂ ਝੋਟੀਆਂ ਵੀਰੇ, ਜੇ ਕੋਈ ਰਹਿ ਗਈ ਤੇ ਫਿਰ ਆਪਾਂ ਇਹਨਾਂ ਦੀ ਮਤਲਬ ਤਿਆਰੀ ਕਰਕੇ ਦੁੱਧ ਆਪਾਂ ਮੇਲੇ ਤੇ ਪਾਵਾਂਗੇ।
ਠੀਕ ਜੀ, ਇਹਦਾ ਫੋਨ ਤੇ ਕਰਨਾ ਵੀਰ ਜੀ।
ਤੇ ਜਿਹੜੇ ਵੀਰ ਭਰਾ ਨੇ ਸਾਡੇ ਫੋਨ ਨੰਬਰ ਤੇ ਸਾਡਾ ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਦਾ ਸਾਡਾ ਫੋਨ ਤੇ ਕਨੈਕਟ ਕਰ ਸਕਦਾ, ਇਹ ਤੇ ਫੋਨ ਤੇ ਸਾਡੇ ਨਾਲ ਗੱਲ ਕਰ ਸਕਦਾ ਇਹਨਾਂ ਝੋਟੀਆਂ ਦੀ ਵੀਰੇ ਦੀ।
ਠੀਕ ਜੀ, ਅੱਗੇ ਕਰਦੇ ਹਾਂ ਦੋ ਨੰਬਰ ਵਾਲੇ ਦੀ ਗੱਲ।
ਤੇ ਵੀਰੇ ਇਹ ਪ੍ਰਮਾਤਮਾ ਰੱਖੇ ਵੀਰੇ, ਇਹ ਝੋਟੀ ਕੋ ਵੀ ਸਾਢੇ ਸਤਾਰਾਂ ਕਿਲੋ ਦੁੱਧ ਤਿਆਰ ਹੈ। ਇਹਨੂੰ ਅੱਜ ਸਤਵਾਂ ਦਿਨ ਸੂਈ ਦਾ ਵੀਰੇ ਦੀਆਂ।
ਇਹਨੂੰ ਵੀ ਸੱਤਵਾਂ ਕੁ ਦਿਨ ਹੋ ਗਿਆ ਸੂਈ ਨੂੰ।
ਇਹ ਵੀ ਚਾਰ ਦੰਦ ਮੂੰਹ ਵੀਰ ਪਲੂਣ ਕੱਟੀ ਆ ਵੀਰੇ। ਜੇ ਆਖੀਏ ਨਾ ਵੀ ਅੱਖਾਂ 'ਚੋਂ ਸੁਰਮਾ ਡਿੱਗਦਾ ਵੀਰੇ ਝੋਟੀ ਤੇ, ਜਿਹੜੀ ਗੱਲ ਕਰਨੀ ਆ, ਮੰਨ ਲਾ ਵੀ ਜੇ ਚੈਂਪੀਅਨ ਤੋਂ ਬਰੀਡ ਵਾਲੀ ਕੱਟੀ ਆ ਵੀਰੇ, ਪ੍ਰਮਾਤਮਾ ਰੱਖੇ।
ਬਾਕੀ ਸ਼ਕੀਨ ਝੋਟੀ ਜਿਹਨੂੰ ਆਂਦੇ ਆ, ਫੁੱਲ ਸਾਈਜ਼ ਵੱਡੀ।
ਮੰਨ ਲਾ ਮੰਨ ਲਾ ਵੀ ਜੋੜਾ ਵੀਰੇ ਬਹੁਤਾ ਨਹੀਂ ਕਹਿ ਸਕਦਾ, ਦੁੱਧ ਵੀਹ ਕਿਲੋ ਅਗਲੇ ਦੇ ਘਰ ਦੇ ਸਕਦਾ ਆਰਾਮ ਨਾਲ ਵੀਰੇ। ਮੰਨ ਲਾ ਵੀ ਹਰ ਮਤਲਬ ਕਹਿ ਤੇ ਵੀਰੇ ਸਾਰੇ ਕਿ ਦਿੰਦੇ ਵੀ ਮਤਲਬ ਬਰੀਡ ਬਰੀਡਾਂ ਦਾ ਵੀਰੇ ਵੀਰ ਭਰਾ ਹੀ ਦੱਸਣਗੇ ਕਮੈਂਟਾਂ ਦੇ ਵਿੱਚ ਵੀਰੇ ਕਿੰਨੀ ਇਹਨਾਂ ਦੀ ਨਸਲ ਹੈ, ਕਿੰਨੀ ਇਹਨਾਂ ਦੀ ਬਰੀਡ ਹੈ ਵੀਰੇ। ਜਿਹੜੀ ਕਰ
ਮੈਂ ਸਿੰਘ ਵੀ ਚੈਂਪੀਅਨ ਝੋਟੀਆਂ ਦਾ, ਚੈਂਪੀਅਨ ਸਿੰਗਾਂ ਵਾਲੀਆਂ ਜਿਹਨੂੰ ਆਂਦੇ।
ਮਤਲਬ ਵੀਰੇ ਮਾੜੀ ਵੀਰੇ ਆਪਾਂ ਲੈਣ ਨੂੰ ਆਪਾਂ ਨੇ ਜੀ ਨਹੀਂ ਕਰਦਾ ਵੀ ਟੌਪ ਕਲਾਸ ਹੀ ਲਈਦੀ, ਜਿੰਨੀ ਝੋਟੀ ਲਈਦੀ ਵੀਰੇ ਟੌਪ ਕਲਾਸ ਹੀ ਲਈਦੀ ਜੀ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਬਾਕੀ ਕੱਦ ਕਾਠ ਦੀਆਂ ਵੱਡੀਆਂ, ਫੁੱਲ ਸਾਈਜ਼ ਜਿਹਨੂੰ ਆਂਦੇ ਆ।
ਹਾਂਜੀ ਜੀ, ਆ ਖੋਲ ਕੇ ਦਿਖਾ ਦਿਓ ਭਾਈ ਝੋਟੀ ਦੇ। ਬਾਕੀ ਇਹ ਤੋੜ ਕੇ ਦਿਖਾਉਂਦੇ ਵੀਰੇ ਝੋਟੀ ਜਿਹੜੀ ਗੱਲ ਕਰਨ ਵਾਲੀ ਵੀਰੇ। ਤੇ ਬਾਕੀ ਥਣ ਥੁਣ ਵੀ ਬਹੁਤ ਸੋਹਣਾ ਸਵਾਦੀ ਲੱਗਾ ਝੋਟੀ ਨੂੰ ਵੀਰੇ ਦੀਆਂ।
ਮੈਂ ਵੱਡੀ ਫੁੱਲ ਸਾਈਜ਼ ਜਿਹਨੂੰ ਆਂਦੇ ਆ।
ਹਾਂਜੀ ਹਾਂਜੀ ਵੀਰੇ।
ਤੋਰ ਕੇ ਵਿਖਾਉਂਦੇ, ਬਹੁਤ ਚੰਗੀ ਸੋਹਣੀ ਸੁਨੱਖੀ ਝੋਟੀ, ਜਵਾਨ ਝੋਟੀ ਜਿਹਨੂੰ ਆਂਦੇ। ਨਾਲੇ
ਮੈਂ ਨਾ ਵੀਰੇ ਇੰਨਾ ਕੁ ਕੱਚ ਪਾਉਣਾ ਨਾ ਵੀਰੇ ਸਰੀਰ ਦੇ ਝੋਟੀ ਦੇ ਵਿੱਚ, ਜਿੰਨਾ ਵੀ ਕੱਚ ਪੁਣੇ ਦੀ ਗੱਲ ਕਰਦੀ ਉਹਨਾਂ ਕੁ ਸਰੀਰ ਦੇ ਝੋਟੀ ਦੇ ਵਿੱਚ ਕੱਚ ਪਾਉਣਾ ਵੀਰੇ ਦੀਆਂ।
ਪਲੂਣ ਕੱਟੀ, ਨਾਲੇ ਪਲੂਣ ਕੱਟੀ। ਚਾਰ ਦੰਦ ਵੀਰ ਜੀ?
ਚਾਰ ਦੰਦ, ਚਾਰ ਦੰਦ ਵੀਰੇ ਮੂੰਹ ਤੇ ਮਤਲਬ ਸਿਰ ਤੋਂ ਪੈਰਾਂ ਤੋਂ ਜਿੱਥੇ ਮਰਜ਼ੀ ਵੀਰੇ ਮੇਲੇ ਦੇ ਵਿੱਚ ਝੋਟੀ ਪਾ ਦੇ, ਕੋਈ ਉਂਗਲ ਨਹੀਂ ਕਰ ਸਕਦਾ ਵੀਰੇ ਇਹਦੀਆਂ।
ਚਾਰ ਦੰਦ ਮੂੰਹ।
ਐਨੂੰ ਕਰ ਵੀਰੇ, ਇਹ ਇੱਧਰ ਦਿਖਾਈ, ਐਨ ਮੂੰਹ ਕਰ ਵੀਰੇ। ਮਤਲਬ ਕੁਆਲਟੀਆਂ ਇੱਥੋਂ ਪਤਾ ਲੱਗਦਾ ਵੀਰੇ, ਨਸਲਾਂ ਦਾ ਇੱਥੋਂ ਪਤਾ ਲੱਗਦਾ ਵੀਰੇ ਦੀ ਜਿਹੜੀ ਗੱਲ ਕਰਨ ਵਾਲੀ ਵੀਰੇ।
ਹਾਂਜੀ, ਤੋਰ ਦੋ ਵੀਰ ਜੀ।
ਲੈ ਵੀਰੇ।
ਮੈਂ ਕਿਹਾ ਵੱਡੀ ਫੁੱਲ ਸਾਈਜ਼। ਇਹਦੀ ਕੀਮਤ ਵੀ ਵੀਰ ਜੀ ਫੋਨ ਤੇ ਕਰਨੀ ਜੇ?
ਹਾਂ, ਇਹਨਾਂ ਦੇ ਵੀਰੇ ਫੋਨ ਤੇ ਕਰਾਂਗੇ ਇਹਨਾਂ ਦੇ ਰੇਟ ਵੀਰੇ।
ਇਹ ਵੀ ਫੋਨ ਤੇ ਰੇਟ ਇਹਨਾਂ ਦਾ ਵੀਰ ਨਹੀਂ ਦੱਸਣਗੇ। ਅੱਗੇ ਕਰਦੇ ਹਾਂ ਤਿੰਨ ਨੰਬਰ ਵਾਲੀ ਦੀ ਗੱਲ। ਇਹ ਕਿਸ ਤਰ੍ਹਾਂ ਦੇ ਵੀਰ ਜੀ?
ਇਹ ਵੀਰੇ ਗੱਬਣ ਝੋਟੀ ਆ, ਪਰਮਾਤਮਾ ਸੁੱਖ ਰੱਖੇ ਵਾਲੀ ਗੂੰਦਾ ਹੀ ਆਈ ਜਾਂਦੀਆਂ। ਤੇ ਇਹ ਵੀ ਪਹਿਲਾਂ ਖਰਕੀ ਨੇ ਵੀਰੇ, ਇਹਨੇ ਕੱਟੀ ਨੇ ਦੁੱਧ ਕੱਢਿਆ ਅਠਾਰਾਂ ਕਿਲੋ, ਵੀਹ ਤੋਂ ਬਾਹਰ ਚਲੇ ਗਏ। ਇੱਥੋਂ ਕੈਮਰਾ ਘੁਮਾਇਓ ਵੀਰੇ, ਇੱਧਰ ਲਿਓ ਕੈਮਰਾ ਲਿਓ ਫੜ ਕੇ ਵੀਰੇ।
ਇਹ
ਮਤਲਬ ਇੰਨਾ ਕੁ ਕੱਚ ਪਾਉਣਾ ਥੱਲੇ ਦੇ ਥੱਲੇ ਚੱਡੇ ਦੇ ਦਿਖਾਓ, ਨਾੜਾ ਹੀ ਨਾੜਾ ਇਹਦੇ ਇਹਦੇ ਨਜ਼ਰ ਆਉਂਦੀਆਂ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਨਾੜਾਂ ਹੀ ਨਾੜਾਂ ਵੇਖੋ।
ਮਤਲਬ ਵੀ ਉੱਚੀ ਲੰਮੀ ਇੰਨੀ ਕੁ ਸੋਹਣੀ ਹੈ ਝੋਟੀ, ਕੋਈ ਅੰਤ ਕੋਈ ਨਹੀਂ ਝੋਟੀ ਦਾ ਵੀਰੇ ਦੀਆਂ।
ਬਾਕੀ ਸਿੰਗ ਇਹਨੂੰ ਵੀ ਚੈਂਪੀਅਨ ਕੁੰਡਾ ਸਿੰਗ ਲੱਗਾ।
ਹਾਂਜੀ ਹਾਂਜੀ ਵੀਰੇ ਦੀ।
ਪਹਿਲਾਂ ਨੇ ਅਠਾਰਾਂ ਕਿਲੋ ਦੁੱਧ ਕੱਢਿਆ ਵੀਰ ਜੀ।
ਹਾਂ, ਪਹਿਲਾਂ ਸਾਰਾ ਕੀਤਾ, ਬਸ ਤਿਆਰੀ ਆ ਵੀਰੇ, ਹਫਤਾ ਲਏਗੀ ਇੱਕ ਝੋਟੀ ਦੇ।
ਹਫਤਾ ਲੈ ਜੂ ਅਜੇ। ਐਰਕੀ ਵੀਹ ਪਲੱਸ ਦੀ ਉਮੀਦ ਰੱਖਦੇ ਆ।
ਆਰਾਮ ਨਾਲ ਚੱਲੇਗੀ, ਆਰਾਮ ਨਾਲ ਵੀਰੇ ਦੀ।
ਬਾਕੀ ਇਹ ਵੀ ਫੁੱਲ ਸਾਈਜ਼, ਵੱਡੀ ਕੱਦ ਕਾਠ ਦੀ, ਬਹੁਤ ਚੰਗੀ ਝੋਟੀ, ਸੁਨੱਖੀ ਝੋਟੀ ਜਿਹਨੂੰ ਆਂਦੇ, ਚੈਂਪੀਅਨ ਝੋਟੀ ਜਿਹਨੂੰ ਆਂਦੇ, ਸੋਹਣੀ ਸੁਨੱਖੀ। ਨਾਲੇ ਇੱਕ ਗੱਲ, ਜੈਡ ਬਲੈਕ ਝੋਟੀ ਆ,
ਮੈਂ ਨਾ ਕਾਲੀ ਵੀਰੇ ਜਾਮਨ ਵਰਗੀ ਝੋਟੀ ਵੀਰੇ ਦੀਆਂ।
ਜਾਮਣੂ ਵਰਗੀ ਜੈਡ ਬਲੈਕ। ਹਫਤਾ ਲੈ ਜੂ ਵੀਰ ਜੀ?
ਹਾਂ, ਹਫਤਾ ਲੈ ਜਾਏਗੀ ਵੀਰੇ ਸੂਣ ਚ ਵੀਰੇ।
ਹਫਤਾ ਲੈ ਜੂ ਅਜੇ।
ਹਾਂਜੀ ਜੀ
ਇਹਦੀ ਕਿ ਇਹਦਾ ਕੀਮਤ ਵੀਰ ਜੀ?
ਵੀਰੇ ਆਪਾਂ ਦੱਸਿਆ ਇਹਨਾਂ ਦਾ ਝੋਟੀਆਂ ਦੇ ਵੀਰੇ ਪੰਜਾਂ ਦਾ ਆਪਾਂ।
ਸਾਰੀਆਂ ਦਾ ਹੀ ਫੋਨ ਤੇ,
ਹਾਂ, ਇਹਨਾਂ ਦੇ ਫੋਨ ਤੇ ਵੀਰ ਭਰਾ ਇਹਨਾਂ ਦੇ ਪੁੱਛ ਸਕਦਾ, ਫੋਨ ਤੇ ਇਹਨਾਂ ਦੇ ਰੇਟ ਕਰਾਂਗੇ ਵੀਰੇ ਦੀ।
ਇਹਦਾ ਵੀ ਫੋਨ ਤੇ ਕਰਾਂਗੇ।
ਹਾਂਜੀ ਜੀ। ਤੇ ਇਹ ਚੌਥੇ ਨੰਬਰ ਵਾਲੀ ਵੀਰ ਪਰਮਾਤਮਾ ਸੁੱਖ ਰੱਖੇ, ਇਹਦੀ ਗੱਲ ਚੱਲੀ ਜਾਂਦੀ ਆਪਣੀ ਦਦੀਆਂ।
ਅੱਗੇ ਚੌਥੇ ਨੰਬਰ ਵਾਲੀ ਦੀ ਗੱਲ ਕਰਦੇ ਹਾਂ।
ਇਹ ਆਪਣੇ ਇਹ ਸਤੇਤਗੜੀ ਆਪਣੇ ਕੋਲ ਵੀਰੋਂ ਨੇ ਲਈ ਜਾਂਦੇ ਬਸ ਦਦੀਆਂ ਇਹਨਾਂ ਦਾ।
ਇਹ ਵੀਰ ਉਹਨਾਂ ਨੇ ਸੌਦਾ ਹੋਈ ਜਾਂਦਾ।
ਇਹ ਬਾਕੀ ਫੋਨ ਤੇ ਕਰ ਲਾਂਗੇ ਇਹਨਾਂ ਦਾ ਵੀਰ ਜਿਹੜੀ ਗੱਲ ਕਰਨੀ। ਇਹ ਰਾਤ ਦੀ ਸੂਈ ਝੋਟੀ ਵੀਰੇ ਦੀਆਂ।
ਰਾਤ ਦੀ ਸੂਈ
ਆਹ ਰਾਤੀ ਸੂਈ ਹੈ ਵੀਰੇ, ਹੁਣ ਜੇ ਜੂ ਝੋਟੀ ਨੇ ਪਾਤੀ ਓਕੇ ਵੀਰੇ। ਬਟਨ ਵਾਲਾ ਚੱਡਾ ਦਦੀਆਂ ਤੇ ਜੇ ਕੈਮਰਾ ਘੁਮਾਓ ਚਾਰ ਸਵੇਰੇ ਵੀਰੇ, ਕਿਤੇ ਦਿਖਾਓ ਚੱਡਾ ਇੱਥੇ ਥੱਲੇ।
ਗਾਈਆਂ ਵਾਂਗੂ,
ਮੈਂ ਨਾ ਜਿਹਨੂੰ ਕਹਿ ਦਈਦਾ ਹੀਰਾ ਵੀਰੇ, ਐ ਕੈਮਰਾ ਘੁਮਾ ਦੋ, ਮੋਟਾ ਮੋਟਾ ਥਣ ਲੱਗਾ, ਐ ਸੋਹਣੇ ਆਰਡਰ ਦੀ ਵੀਰ ਝੋਟੀ ਜਿਹੜੀ ਗੱਲ ਕਰਨ ਵਾਲੀ ਹੈ।
ਮੈਂ ਵਿਲ ਵਿਲ ਤੇ ਗੇਟ ਗੇਟ ਤੇ ਥਣ ਲੱਗਾ।
ਤੇ ਮਗਰ ਕੀ ਦੀ ਵੀਰੇ ਕੱਟਾ ਦਿੱਤਾ ਜੀ ਵੀਰੇ, ਤੇ ਸੋਹਣੀ ਝੋਟੀ ਖੋਲੋ ਮਾੜੀ ਜੀ ਵੀਰੇ।
ਕਰਮਾਂ ਵਾਲੀ ਗਾਈਆਂ ਵਾਂਗੂ ਲੇਵਾ ਲਈ ਫਿੰਡੀ ਆ।
ਹਾਂ ਜੀ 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 ਵੀਰੇ।
ਰਾਤ ਦੀ ਸੂਈ ਜੇ।
ਹਾਂਜੀ
ਬਾਕੀ ਇਹ ਵੀ ਫੁੱਲ ਸਾਈਜ਼ ਵੱਡੀ, ਸਿੰਗ ਸੁੰਗ ਬਹੁਤ ਚੈਂਪੀਅਨ ਸਿੰਗ ਲੱਗਾ ਇਹਨੂੰ।
ਹਾਂਜੀ ਹਾਂਜੀ
ਕੱਦ ਕਾਠ ਦੀ ਬਹੁਤ ਵੱਡੀ ਝੋਟੀ ਜਿਹਨੂੰ ਆਂਦੇ।
ਇਹ ਰਾਸੂਈ ਵੀਰ ਜੀ,
ਰਾਤ ਸੂਈ ਵੀਰ ਹੁਣੀ ਆਂਦਾ।
ਵੀਰ ਸਾਡੇ ਕੋਲ ਤਾਂ ਜਿਹੜੀ ਮਿਲੂਗੀ ਵੀਰੇ।
ਇਹਦੀ ਉਮੀਦ ਕਿੰਨੇ ਰੱਖਦੇ ਵੀਰ ਜੀ ਦੁੱਧ ਦੀ?
ਵੇਖੋ ਇਹ ਦਾਦੇ ਪਹਿਲਾਂ ਨੇ ਪੰਦਰਾਂ ਕਿਲੋ ਦਿੱਤਾ, ਐਰਕਾਂ ਵੇਖੋ ਪ੍ਰਮਾਤਮਾ ਨੇ ਐਰਕਾ ਅਠਾਰਾਂ ਦਿੰਦੀ, ਵੀਹ ਦਿੰਦੀ ਆ, ਬਾਕੀ ਅਠਾਰਾਂ ਦੇ ਨਾਰਮਲ ਹੀ ਦਊਗੀ ਵੀਰੇ ਦੀ, ਨਾਰਮਲ ਦਊਗੀ।
ਅਠਾਰਾਂ ਵੀਰ ਹੁਣੀ ਆਂਦੇ ਨਾਰਮਲ ਸੇਵਾ ਤੇ ਅਠਾਰਾਂ ਦਊਗੀ।
ਇਹਦੇ ਵੀ ਸਰੀਰ 'ਚ ਬਾਹਲਾ ਕੱਚ ਪਾਉਣਾ ਵੀਰੇ ਜੀ, ਜੀ ਮਤਲਬ ਜਿੰਨੀਆਂ ਵੀ ਹੈਗੀਆਂ ਆਪਣੇ ਟੌਪ ਕਲਾਸ ਹੀ ਵੀਰੇ, ਚੜ੍ਹਦੀ ਕਲਾ ਜੀ ਦੀਆਂ।
ਇਹਦਾ ਵੀ ਵੀਰ ਹੁਣੀ ਆਂਦੇ ਫੋਨ ਤੇ ਕਰਾਂਗੇ। ਬਾਕੀ ਬਹੁਤ ਸੋਹਣੀ ਸੁਨੱਖੀ, ਥਣ ਬਹੁਤ ਸੋਹਣਾ ਸੁਨੱਖਾ ਲੱਗਾ। ਗੇਟ ਗੇਟ ਤੇ ਥਣ ਆਉਣ ਨੂੰ, ਗੇਟ ਗੇਟ ਤੇ ਆਉਣ ਨੂੰ ਲੱਗਾ। ਸਿੰਗ ਵੀ ਚੈਂਪੀਅਨ ਲੱਗਾ। ਅੱਗੇ ਕਰਦੇ ਆਂ ਤੋਕੜਾਂ ਗੱਭਣਾਂ ਦੀ ਗੱਲ
ਬਾਕੀ ਹਾਂ ਵੀਰ ਜੀ, ਅੱਜ ਦਿਖਾ ਦਿੰਦੇ ਵੀਰੇ।
ਕਰਦੇ ਆਂ। ਪਹਿਲੇ ਨੰਬਰ ਵਾਲੀ, ਇਹ ਵੀ ਬਹੁਤ ਵੱਡੀ ਝੋਟੀ।
ਇਹ ਇਹ ਵੀਰੇ ਇਹ ਇਹ ਸੇਲ ਹੋ ਗਈ ਝੋਟੀ ਵੀਰੇ।
ਇਹ ਹੋ ਗਈ ਸੇਲ।
ਹਾਂ ਆ ਵੀਰੇ ਇੱਕ ਮਹੀਨਾ ਰਹਿ ਗਿਆ ਝੋਟੀ ਦੇ ਸੂਣ 'ਚ, ਮਤਲਬ ਸਿਰ ਦਾ ਕਹਿ ਛੋਟੇ ਸਿੰਗ ਦੀ ਵੀਰੇ ਚੈਂਪੀਅਨ ਝੋਟੀ ਬਾਹਰ ਕੱਢੀ ਦਾ ਜਿਹੜੀ ਗੱਲ ਕਰਨੀ, ਇੱਕ ਨੰਬਰ ਟੌਰੀ ਝੋਟੀ ਹੈ ਵੀਰੇ ਜੀ।
ਮੈਂ ਕਿਹਾ ਵੱਡੇ ਕੱਦ ਕਾਠ ਦੀ ਇਹ ਵੀ।
ਤਾਂ ਸਾਡੇ ਸਾਡੇ ਕੋਲ ਗਈ ਵੀਰੇ ਇੱਕ ਇਹ ਵੀਰੇ ਇੱਕ ਮਹੀਨਾ ਇਹਦੇ ਸੂਣ 'ਚ ਰਹਿ ਗਿਆ ਵੀਰੇ ਦੀਆਂ।
ਇਹ ਕਿਸ ਤਰ੍ਹਾਂ ਦੇ ਵੀਰ ਜੀ?
ਇਹ ਇਹ ਤੋੜ ਕੇ ਦਿਖਾਉਂਦੇ ਵੀਰੇ ਦੀਆਂ ਜੀ, ਮਤਲਬ ਝੋਟੀ ਬਹੁਤ ਬਹੁਤ ਟੌਪ ਦੀ ਵੀਰੇ ਦੀਆਂ।
ਇੱਕ ਮਹੀਨਾ ਰਹਿ ਗਿਆ ਇਹਦੇ ਸੂਣ ਚ। ਬਾਕੀ ਫੁੱਲ ਸਾਈਜ਼ ਵੱਡੀ, ਸਿੰਗ ਸੁੰਗ ਵੀ ਚੈਂਪੀਅਨ ਇਹਨੂੰ ਲੱਗਾ।
ਪਹਿਲਾਂ ਕੱਟੀਆਂ ਵੀਰੇ ਇਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ ਸਾਡੇ ਫਾਰਮ ਤੋਂ ਵੀਰੇ, ਕੱਢ ਕੇ ਗਈ ਜਿਹੜੀ ਆ। ਹੁਣ ਇੱਕ ਮਹੀਨਾ ਇਹਦੇ ਸੂਣ 'ਚ ਰਹਿ ਗਿਆ ਵੀਰੇ ਦੀਆਂ।
ਐਰਕੀ ਵੀ ਇਹਦੀ ਵੀਹ ਪਲੱਸ ਦੀ ਉਮੀਦ ਰੱਖਾਂਗੇ।
ਆਰਾਮ ਨਾਲ ਵੀਰੇ ਝੋਟੀ ਜਿੰਨੀ ਸੋਹਣੀ ਸੁਨੱਖੀ, ਜਿੰਨਾ ਕੱਚ ਪੁਣਾ ਵੀਰੇ ਦੀਆਂ। ਇੱਥੇ ਬੰਦ ਵੀਰ ਜੀ, ਇੱਥੇ ਬੰਦ। ਤੇ ਇੱਕ ਨੰਬਰ ਝੋਟੀ ਹੈ ਵੀਰੇ ਸੋਹਣੀ, ਐ ਸਰੀਰ 'ਚ ਬਹੁਤ ਬਾਹਲਾ ਕੱਚ ਪੁਣਾ ਵੀਰੇ।
ਵੀਰ ਹੁਣੀ ਆਂਦੇ ਇੱਕ ਮਹੀਨਾ ਰਹਿ ਗਿਆ।
ਬਾਕੀ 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 ਇਹਦੀ ਕੀਮਤ ਦੀ ਗੱਲ ਕਰੀਏ ਵੀਰੇ, ਇਹ ਹੁਣ ਜੇ ਤਿਆਰ ਕਰਕੇ ਦੇਣੀ ਤਾਂ ਦੋ ਲੱਖ ਦੀ ਸਾਨੂੰ ਵਾਪਸ ਕਰਦੇ, ਹੁਣ ਡੇਢ ਲੱਖ ਦੀ ਦੇ ਦਾਂਗੇ ਵੀਰੇ ਦੀਆਂ।
ਜੈਸ ਨੂੰ ਡੇਢ ਲੱਖ ਦੀ ਦੇ ਦਾਂਗੇ, ਜਿਹੜੇ ਵੀਰ ਭਰਾ ਨੇ ਤਿਆਰ ਕਰਕੇ ਦੇਣੀ ਹੈ ਉਹਦੇ ਕੋਲ ਫਿਰ
ਹਾਂਜੀ, ਇਹ ਸੋਲਾਂ ਮਹੀਨੇ ਦੇ ਵਿੱਚ ਵੀਰੇ ਪੰਜਾਹ ਹਜ਼ਾਰ ਰੁਪਇਆ ਮਤਲਬ ਡਬਲ ਪੈਸੇ ਕਰਦੀ ਆ। ਮਹੀਨੇ ਦੇ ਵਿੱਚ ਆਪਾਂ ਵੀਰੇ ਪੰਜਾਹ ਹਜ਼ਾਰ ਰੁਪਇਆ ਦੇ ਕੇ ਮੁੜਾ ਲਾਂਗੇ ਝੋਟੀ ਦੇ ਦੀਆਂ।
ਦੋ ਲੱਖ ਦੀ ਫੇਰ ਵਾਪਸ ਲੈ ਲਾਂਗੇ।
ਦੋ ਲੱਖ ਦੀ ਵਾਪਸ ਲੈ ਲਾਂਗੇ, ਹੁਣ ਡੇਢ ਦੀ ਦੇ ਦਾਂਗੇ ਵੀਰੇ ਇੱਕ ਪੂਰੇ। ਬਾਕੀ ਇਹ ਨਹੀਂ ਵੀ ਇਹਦਾ ਟਾਈਮ ਦਾ ਗਲਤ ਹੋਊਗਾ, ਜੇ ਅੱਜ ਮਤਲਬ ਪੰਜੀ ਦਿਨ ਸੂਗੀ ਆਪਾਂ ਤੀਹ ਦਿਨ ਕਵਾਂਗੇ ਵੀਰੇ ਦੀਆਂ।
ਠੀਕ ਜੀ ਵੀਰ ਜੀ, ਇਹ ਜੈਸ ਨੂੰ ਡੇਢ ਲੱਖ ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂ ਤੇ
ਅੱਗੇ ਕਰਦੇ ਹਾਂ। ਅੱਗੇ
ਬਾਕੀ ਵੀਰੇ ਇਹ ਆਪਾਂ ਇਹ ਇਹ ਜੋੜਾ ਦੇਤਾ ਵੀਰੇ ਦੀਆਂ।
ਇਹ ਦੇਤਾ।
ਹਾਂ ਇਹ ਇਹ ਬਾਪੂ ਜੀ ਆਏ ਸਾਡੇ ਕੋਲ ਦੀਆਂ ਦਾਦੀਆਂ, ਇਹਨਾਂ ਨੇ ਜੋੜਾ ਹੀ ਇਹਨਾਂ ਨੂੰ ਦੇ ਦਿੱਤਾ ਵੀਰੇ ਜੀ।
ਠੀਕ ਜੀ, ਅੱਗੇ ਕਰਦੇ ਹਾਂ ਆਹ ਝੋਟੀ ਦੀ ਗੱਲ।
ਹਾਂਜੀ ਹਾਂਜੀ ਹਾਂ ਖੋਲੋ ਵੀਰ ਜੀ ਮਾੜੀ ਜੀ ਦੀਆਂ,
ਇਹ ਵੀ ਵੱਡੀ ਝੋਟੀ, ਫੁੱਲ ਸਾਈਜ਼, ਸਿੰਗ ਸੁੰਗ ਕੁੰਡਾ ਲੱਗਾ ਇਹਨੂੰ।
ਉਹ ਅੰਦਰ ਹੈ ਸ਼ਾਮਲ। ਇਹਦੇ ਕੋਲ ਦੁੱਧ ਵੀਰੇ ਐਟਮ ਦੇ ਇਹਦੇ ਕੋਲ ਅੱਠ ਕਿਲੋ ਦੁੱਧ ਹੈ ਵੀਰੇ।
ਅੱਠ ਕਿਲੋ ਦੁੱਧ। ਗਾਂ ਬਣੀ ਵੀਰ ਜੀ?
ਇਹ ਵੀਰੇ ਸ਼ੱਕ ਦੇ ਵਿੱਚ ਇਹਦੀਆਂ ਇਹਨੂੰ ਡੇਢ ਕੁ ਮਹੀਨਾ ਚੱਕ ਪਾਸ ਨਹੀਂ ਹੋਈ। ਇਹ ਬਾਹਲੀ ਝੋਟੀ ਦਾ ਜਮਾ ਧਾਰ ਦੇ ਉੱਤੇ ਮਿਲਦੀ ਦੋਵੇਂ ਟਾਈਮ, ਠੰਡੀ ਠੁੰਡੀ ਬਹੁਤ ਜ਼ਿਆਦੀ ਵੀਰੇ।
ਇਹ ਚੈੱਕ ਪਾਸ ਨਹੀਂ ਹੋਈ। ਸੱਤ ਕਿਲੋ ਦੁੱਧ ਦੱਸਿਆ ਵੀਰ ਜੀ, ਸੱਤ ਕਿਲੋ ਦੁੱਧ ਦੇ ਥੱਲੇ।
ਸੱਤ ਕਿਲੋ ਦੁੱਧ ਵੀਰੇ ਦੇ ਦੇ ਸਕਦੇ। ਹਾਂਜੀ ਜੀ।
ਅੱਗੇ
ਤੇ ਇਹਦਾ ਇਹ ਇਹ ਦਵਾਂਗੇ ਵੀਰੇ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰੇ ਜੀ।
ਅੱਸੀ ਹਜ਼ਾਰ ਦੀ, ਸਿਰਫ ਅੱਸੀ ਹਜ਼ਾਰ ਦੀ,
ਅੱਸੀ ਮੇਰੇ ਅੱਸੀ ਹਜ਼ਾਰ ਦੀ ਦੇ ਦਾਂਗੇ ਵੀਰੇ ਜੀ। ਆਓ ਵੱਡੀ ਝੋਟੀ, ਵੱਡੀ ਝੋਟੀ ਖੋਲੀ ਲਿਆ
ਸਿਰਫ ਅੱਸੀ ਹਜ਼ਾਰ ਦੀ ਦੇ ਦਾਂਗੇ। ਬਾਕੀ ਹਜ਼ਾਰ ਖੰਡ ਦਾ ਮਾਨਤਾਨ ਵੀ ਕਰ ਦਾਂਗੇ ਵੀਰ ਉਹਨਾਂ ਨੂੰ।
ਕਰਦਾ ਕਰਦਾ ਵੀਰੇ, ਜਮਾ ਠੰਡੀ ਠੰਡੀ ਬਹੁਤ ਜ਼ਿਆਦਾ ਜਿਹੜੀ ਹਾਂ। ਆ ਆ ਖੋਲੀ ਵੀਰੇ,
ਬਾਕੀ ਧਾਰ ਤੇ ਮਿਲਦੀ ਆ।
ਆ ਖੋਲੀ ਮੈਂ ਵੀਰੇ। ਇਹ ਵੀ ਵੱਡੀ ਮੈਂ ਵੀਰੇ, ਵੇਖ ਅੱਜ ਦੀ ਘੜੀ 'ਚ ਵੀਰੇ ਖਾਲੀ ਕਰਕੇ ਮੈਂ ਦਵਾਂਗੇ। ਆਪਾਂ ਕਿ ਵੀਰ ਭਰਾ ਕੋ ਡੂਢ ਦੀ ਲਈ ਸੀ ਆਪਾਂ ਇਹ ਦਦੀਆਂ, ਤੇ ਹੁਣ ਜਮਾ ਆਪਾਂ ਫਿਰ ਇਹ ਮੈਂ ਛੱਕ ਦੇ ਵਿੱਚ ਨਿਕਲੀ ਵੀਰੇ। ਅੱਜ ਦੀ ਘੜੀ ਦੇ ਵਿੱਚ ਵੀਰੇ ਪਚਾਨਵੇਂ ਦੀ ਕੱਟੀ ਮੈਂ ਦਦੀਆਂ, ਇਹ ਇਹ ਪਚਾਨਵੇਂ ਦੀ ਦਵਾਂਗੇ ਵੀਰੇ ਮੈਂ ਦਦੀਆਂ।
ਬਾਕੀ ਕੱਦ ਕੁੱਦ ਦੀ ਬਹੁਤ ਵੱਡੀ ਝੋਟੀ ਜਾਂਦੇ ਆ।
ਜੇ ਮੈਂ ਦੀ ਕੱਲੀ ਕੱਲੀ ਮੈਂ ਨਾ ਕੱਲੀ ਗੱਡੀ 'ਚ ਆਉਣ ਵਾਲੀ ਵੀਰੇ, ਸਾਡੇ ਕੋਲ ਗਈ ਮੈਂ ਸਵਾ ਤਿੰਨ ਲੱਖ ਦੀ ਵੀਰੇ, ਤੇ ਅੱਜ ਨਹੀਂ ਵੀਰੇ ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਵੀਰੇ ਮੈਂ ਦੇ ਪਚਾਨਵੇਂ, ਦੁੱਧ ਅੱਠ ਕਿਲੋ ਮੈਂ ਕੋਲ ਹੈਗਾ ਵੀਰੇ ਜੀ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ। ਅੱਠ ਕਿਲੋ ਦੁੱਧ ਆ,
ਹਾਂ, ਵੇ ਉਹਦੇ ਕਰਮਾਂ ਨੂੰ ਵੀਰੇ ਟਾਈਮ ਥੋੜਾ, ਉਹਦੇ ਕਰਮਾਂ ਨੂੰ ਸੂਣ ਵਾਲੀ ਨਿਕਲ ਆਵੇ ਤੇ ਵੀਰੇ ਉਹ ਉਹਦੇ ਕਰਮਾਂ ਜਿਹੜੀ ਹੁੰਦੀ।
ਉਹ ਕੁਝ ਕਹਿ ਨਹੀਂ ਸਕਦੇ।
ਹਾਂਜੀ ਜੀ,
ਬਾਕੀ ਸਿਰਫ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਵੀਰੇ ਦੀ।
ਬਾਕੀ ਜੇ ਦੂਰੋਂ ਵੀਰ ਭਰਾ ਆਊਗਾ, ਹਜ਼ਾਰ ਖੰਡ ਦਾ ਮਾਨਤਾਨ ਵੀ ਕਰ ਦਾਂਗੇ।
ਕਰਦਾ ਕਰਦਾ ਕਰ ਦਾਂਗੇ ਵੀਰੇ। ਜੇ ਜੋੜਾ ਹੀ ਲਊਗਾ ਵੀਰੇ, ਆ ਵੀ ਝੋਟੀ ਬਾਹਲੀ ਚੰਗੀ ਹੈ ਵੀਰੇ, ਜੋੜਾ ਹੀ ਲਊਗਾ, ਜੋੜੇ ਤੋੜ ਕੇ ਖਾ ਦੋ ਬਈ। ਜੇ ਜੋੜਾ ਹੀ ਲਊਗਾ, ਜੋੜੇ ਜੋੜੇ 'ਚ ਮਾਨਤਾਨ ਕਰ ਦਾਂਗੇ ਵੀਰੇ ਫੁੱਲ।
ਜੋੜੇ 'ਚ ਵੀਰਾਂ ਦਾ ਖੁੱਲਾ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, ਆ ਦੋਵੇਂ ਤੋੜ ਕੇ ਦਿਖਾਓ ਵੀਰੇ।
ਜਿਹੜਾ ਵੀਰ ਭਰਾ ਜੋੜਾ ਲਊ, ਉਹਦਾ ਖੁੱਲਾ ਮਾਨਤਾਨ ਕਰ ਦਾਂਗੇ। ਬਾਕੀ ਦੋਵੇਂ ਝੋਟੀਆਂ ਸੋਹਣੀਆਂ ਸੁਨੱਖੀਆਂ, ਵੱਡੇ ਕੱਦ ਕਾਠ ਦੀਆਂ,
ਦੋਵੇਂ ਵੀਰੇ ਮਈਆਂ ਚੈਂਪੀਅਨ ਝੋਟੀਆਂ ਵੀਰੇ, ਟੌਪ ਕਲਾਸ ਦੀਆਂ।
ਚੈਂਪੀਅਨ ਦੋਵਾਂ ਦਾ ਵੀਰ ਹੋ ਜਾਂਦੇ। ਜਾਇਜ਼ ਕਰ ਲਾਂਗੇ, ਜਾਇਜ਼ ਭਾਅ ਨਾਲ ਦੇ ਦਾਂਗੇ ਦੋਵੇਂ।
ਲੈ ਲੈ ਵੀਰੇ।
ਆਉਣ ਦੋ ਵੀਰ ਜੀ, ਅੱਗੇ ਕਰਦੇ ਆ ਆ ਵੱਡੀ ਝੋਟੀ ਦੀ ਗੱਲ।
ਇਹ ਵੀਰੇ ਮੈਂ ਆਦੀ ਦਿਹਾੜੀ ਕੇ ਸਾਂਭ ਕੇ ਦੇਣੀ ਹੈ ਵੀਰੇ, ਜਿਆਦਾ ਮੁੱਲ ਦੀ ਮੈਂ ਤੋਕੜ ਗੱਭਣੇ ਵੀਰੇ ਦੀਆਂ, ਇਹਨੂੰ ਦਿਹਾੜੀ ਗਾਲੀ ਵੀਰੇ ਮਤਲਬ ਵੀ ਠਹਿਰ ਕੇ ਦੇਣੀ ਜਿਹੜੀ ਗੱਲ।
ਇਹ ਇਹ ਤੋਂ ਇਹ ਤੋਕੜ ਗੱਭਣ, ਜੇ ਕਿਸੇ ਵੀਰ ਭਰਾ ਨੇ ਫੋਨ ਤੇ ਇਹਦੇ ਬਾਰੇ ਪੁੱਛਣਾ ਹੋਏਗਾ।
ਹਾਂ, ਇਹ ਫੋਨ ਤੇ ਦੱਸਾਂਗੇ ਵੀਰੇ ਮੈਂ ਤਾਂ ਜਿਹੜੇ ਪੰਜ ਲੱਖ ਦੀ ਮੈਂ ਸਾਡੇ ਕੋਲ ਗਈ ਤਾਜੀ ਦੇ ਦੀਆਂ।
ਠੀਕ ਠੀਕ ਹੈ।
ਹਾਂ ਹਾਂਜੀ ਜੀ ਵੀਰ ਜੀ।
ਬਾਕੀ ਸਾਰਾ ਹੀ ਮਾਲ ਆਪਣੇ ਕੋਲ ਸੋਹਣਾ ਸੁਨੱਖਾ। ਬਾਕੀ
ਬਾਕੀ ਵੀਰੇ ਵੇ ਪਰਮਾਤਮਾ ਨੇ ਮੇਰੇ ਨਾਲ ਸਵੇਰ ਦੀਆਂ ਵੀਰੇ ਤੇ ਅੱਠ ਦਸ ਮਈਆਂ ਸੇਲ ਕਰਤੀਆਂ ਵੀਰੇ ਦੀਆਂ।
ਹਾਂਜੀ
ਬਾਕੀ ਵੀ ਇਹਨਾਂ ਵੀ ਮਾਲ ਆਈ ਜਾਂਦਾ ਤੇ ਤੁਰਿਆ ਜਾਂਦਾ ਵੀਰ ਜੀ ਦੀਆਂ।
ਹਾਂਜੀ ਵੀਰ ਜੀ।
ਤੇ
ਅੱਗੇ ਵੀਰ ਜੀ ਆਪਣਾ ਫੋਨ ਨੰਬਰ, ਐਡਰੈਸ ਬੋਲ ਦਿਓ।
ਫੋਨ ਨੰਬਰ ਵੀਰੇ ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਜੇ। ਦਾਦੀਆਂ ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ ਪੰਜ ਕਿਲੋਮੀਟਰ ਪੈਂਦਾ, ਬਟਾਲਾ ਤੀਹ ਕਿਲੋਮੀਟਰ ਪੈਂਦਾ ਵੀਰੇ ਦੀਆਂ, ਪਿੰਡ ਡੋਗਰ ਵੀਰ ਜੀ।
ਪਿੰਡ ਡੋਗਰ। ਬਾਕੀ ਲਾਈਕ, ਕਮੈਂਟ, ਸ਼ੇਅਰ ਸਾਰੇ ਵੀਰ ਭਰਾ ਕਰ ਦਿਆ ਕਰੋ।
ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ, ਤੁਹਾਡੇ ਭਰਾ ਦਾ ਆਪਣਾ ਤੁਹਾਡਾ ਚੈਨਲ ਜੀ।
ਬਾਕੀ ਨਵਾਂ ਮਾਲ ਆਉਂਦਾ ਰਹਿੰਦਾ, ਜਾਂਦਾ ਰਹਿੰਦਾ।
ਬਾਕੀ ਇਹਨਾਂ ਵੀ ਵੀਰੇ ਆਪਣੇ ਕੋਲ ਟੌਪ ਤੋਂ ਟੌਪ ਜਿੱਦਾਂ ਦੀ ਮੰਨ ਲਓ ਕਿ ਵੀਰ ਭਰਾ ਨੇ ਲੈਣੀ ਆ, ਉਦਾਂ ਦੀਆਂ ਮੰਨ ਲਾ ਮਾਲ ਆਈ ਜਾਂਦਾ ਵੀਰੇ ਦੀਆਂ।
ਆਪਣੇ ਕੋਲ ਚੌਵੀ ਘੰਟੇ ਪੰਦਰਾਂ ਤੋਂ ਵੀਹ ਝੋਟੀਆਂ ਰਹਿੰਦੀਆਂ ਰਹਿੰਦੀਆਂ।
ਇਹਨਾਂ ਨੇ ਨਾਰਮਲੀ ਵੀਰੇ ਰਹਿੰਦਾ ਜਿਹੜੀ ਗੱਲ ਕਰਨ ਵਾਲੀ ਵੀਰੇ ਜੀ।
ਹਾਂਜੀ, ਧੰਨਵਾਦ ਵੀਰ ਜੀ।
ਸਤਿ ਸ਼੍ਰੀ ਅਕਾਲ।